ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਦੀ ਕੀ ਰੀਸ ਕਰਦਾ ਹੈ?
ਕਿਉਂ ਛਿੰਦਿਆ, ਬਾਹਲੀ ਖੁਸ਼ ਹੋਣਾ ਬਾਈ?
ਉਹ ਖੁਸ਼ ਤਾਂ ਹੋਣਾ ਹੀ ਐ, ਨੋਟ ਆਏ ਨੇ ਨੋਟ, ਕੰਮ ਆਪਣਾ ਆ ਗਿਆ ਸੈੱਟ।
ਅੱਛਾ ਅੱਛਾ ਅੱਛਾ।
ਹੁਣ ਤੂੰ ਦੇਖੀ, ਆਪਾਂ ਸਾਰੇ ਪਿੰਡ ਨੂੰ ਰਜਾ ਦੇਣਾ, ਲੰਗਰ ਲਾਵਾਂਗੇ ਲੰਗਰ।
ਉਹ ਬਾਈ ਛਿੰਦਿਆ, ਆਪਣੇ ਪਿੰਡ ਦੇ ਲੋਕ ਨੂੰ ਰੱਜੇ ਪੁੱਜੇ ਆ, ਜੇ ਇਹ ਪੈਸੇ ਲਾਉਣੇ ਨਾ ਕਿਸੇ ਚੰਗੇ ਕੰਮ ਤੇ ਲਾਈ।
ਉਹ ਮਨਜੀਤ ਸਿਆਂ, ਇਦੂੰ ਚੰਗਾ ਕੰਮ ਕੀ ਆ ਪਿੰਡ ਦੇ ਲੰਗਰ ਤੋਂ? ਸਾਰੇ ਪਿੰਡ ਨੂੰ ਰਜਾ ਦਿਆਂਗੇ, ਨਾਲੇ ਪੁੰਨ ਨਾਲੇ ਫਲੀਆਂ।
ਉਹ ਛਿੰਦਿਆ ਬਾਈ, ਜੇ ਤੇ ਤੂੰ ਨੋਟ ਹੀ ਖਰਚਣੇ ਆ ਤਾਂ ਗੇਲੀ ਦੇ ਮੁੰਡੇ ਤੇ ਖਰਚ ਕਰ, ਜਿਹੜਾ ਸਾਢੇ ਤਿੰਨ ਸਾਲ ਤੋਂ ਮੰਜੇ ਤੇ ਪਿਆ ਹੈ। ਸਾਢੇ ਤਿੰਨ ਸਾਲ ਉਹਨੂੰ ਕੈਂਸਰ ਹੋਏ ਨੂੰ ਵੀਰੇ, ਉਹਦੀ ਲੱਤ ਦੇ ਵਿੱਚ ਕੈਂਸਰ ਹੈ। ਤੈਨੂੰ ਦੇਖ ਕੇ ਹੋਰ ਵੀ ਬੰਦੇ ਮਦਦ ਕਰਨਗੇ, ਤੇ ਮਦਦ ਕਰਨੀ ਹੈ ਤਾਂ ਉਹ ਗਰੀਬ ਬੰਦੇ ਦੀ ਮਦਦ ਕਰ, ਇਹ ਤੋਂ ਵੱਡਾ ਕੋਈ ਲੰਗਰ ਨਹੀਂ।
ਅੱਛਾ ਯਾਰ, ਸਾਢੇ ਤਿੰਨ ਸਾਲ ਹੋ ਗਏ ਇੰਨਾ ਚਿਰ। ਯਾਰ ਗੱਲ ਤਾਂ ਸਹੀ ਹੈ, ਪੈਸੇ ਲਾਉਣੇ ਤਾਂ ਕਿਸੇ ਚੱਜ ਦੇ ਥਾਂ ਤੇ ਚਾਹੀਦੇ ਨੇ। ਚੱਲ ਐਂ ਕਰ ਮਿੱਤਰਾ, ਮੈਨੂੰ ਗੇਲੀ ਦੇ ਘਰੇ ਲੈ ਕੇ ਚੱਲ, ਦਿਖਾ ਮੁੰਡਾ ਕਿਵੇਂ ਹੈ।
ਆਹ ਦੇਖ ਬਾਈ ਸ਼ਿੰਦੇ, ਆਹ ਬਾਈ ਦੀ ਹਾਲਤ ਦੇਖ ਲੈ, ਸਾਢੇ ਤਿੰਨ ਸਾਲ ਹੋ ਗਏ ਇਹਨੂੰ ਮੰਜੇ ਤੇ ਪਏ ਨੂੰ, ਇਹਦੀ ਲੱਤ ਦੇ ਵਿੱਚ ਕੈਂਸਰ ਹੈ। ਜੇ ਪੈਸਾ ਖਰਚਣਾ ਹੀ ਹੈ, ਇਲਾਜ ਕਰਾਉਣੀ ਹੈ ਤਾਂ ਇਹ ਬੰਦੇ ਦਾ ਕਰਵਾ। ਆਹ ਇਹਦਾ ਪਿਓ ਬੈਠਾ ਗੁਰਮੇਲ ਸਿੰਘ, ਇਹਦੇ ਘਰ ਦੀ ਹਾਲਤ ਦੇਖ ਲੈ, ਇਹ ਮੁੰਡੇ ਦੀ ਹਾਲਤ ਦੇਖ ਲੈ, ਜਿਹੜਾ ਸਾਢੇ ਤਿੰਨ ਸਾਲ ਤੋਂ ਮੰਜੇ ਤੇ ਪਿਆ ਹੈ।
ਮਨਜੀਤ ਸਿਆਂ, ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲਤੀਆਂ ਯਾਰ, ਮੈਂ ਤਾਂ ਐਵੇਂ ਰੱਜੇ ਲੋਕਾਂ ਨੂੰ ਰਜਾਉਣ ਚੱਲਿਆ ਸੀਗਾ। ਆਹ ਫੜ ਪੈਸੇ, ਇਹਦਾ ਭਾਈ ਮੁੰਡੇ ਦਾ ਇਲਾਜ ਕਰਾਉਣਾ ਹੈ।
ਲੈ ਵੀ ਗੇਲੀ, ਅੱਜ ਰੱਬ ਵਰਗਾ ਬੰਦਾ ਆਇਆ ਤੇਰੇ ਘਰੇ ਤੇਰੀ ਮਦਦ ਕਰਨ ਵਾਸਤੇ। ਇਹਨੂੰ ਦੇਖ ਕੇ ਚਾਰ ਬੰਦੇ ਕੱਲ੍ਹ ਨੂੰ ਹੋਰ ਵੀ ਆਉਣਗੇ, ਘਬਰਾਈ ਨਾ, ਹੌਸਲਾ ਰੱਖ।
ਬਾਈ ਜੀ, ਆਪਾਂ ਅੱਜ ਪਿੰਡ ਖੋਖਰ ਖੁਰਦ, ਜ਼ਿਲ੍ਹਾ ਮਾਨਸਾ ਤੋਂ ਬੋਲ ਰਹੇ ਹਾਂ। ਜਿਵੇਂ ਤੁਸੀਂ ਇਹ ਮੁੰਡੇ ਨੂੰ ਦੇਖਦੇ ਹੋ, ਇਹ ਮੇਰੇ ਪਿੰਡ ਖੋਖਰ ਖੁਰਦ ਦਾ ਮੁੰਡਾ, ਜਿਹਦੀ ਉਮਰ ਸਿਰਫ ਤੇਈ ਚੌਵੀ ਸਾਲ ਹੈ ਤੇ ਇਹਨੂੰ ਅੱਜ ਤੋਂ ਘੱਟੋ ਘੱਟ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਸੀ। ਇਹ ਇਹਦੇ ਪਿਤਾ ਜੀ ਨੇ ਸਰਦਾਰ ਗੁਰਮੇਲ ਸਿੰਘ, ਇਹ ਇੱਕ ਲੇਬਰ ਦਾ ਕੰਮ ਕਰਦੇ ਨੇ, ਦਿਹਾੜੀ ਕਰਕੇ ਆਪਦੇ ਘਰ ਦਾ ਗੁਜ਼ਾਰਾ ਮਸਾਂ ਚਲਾਉਂਦੇ ਨੇ। ਇਹ ਇਹਨਾਂ ਕੋਲੇ ਐਡੀ ਜਮ੍ਹਾਂ ਪੂੰਜੀ ਨਹੀਂ ਹੈਗੀ ਵੀ ਇਹਦਾ ਇਲਾਜ ਕਰਾ ਸਕਣ। ਇੱਕ ਪੈਸੇ ਦੇ ਹੁਣੋਂ ਇਹ ਮੁੰਡਾ ਲਗਭਗ ਸਾਢੇ ਤਿੰਨ ਸਾਲ ਤੋਂ ਮੰਜੇ ਤੇ ਪਿਆ ਹੈ। ਤੁਸੀਂ ਇਹਦੀ ਹਾਲਾਤ ਦੇਖ ਸਕਦੇ ਹੋਗੇ। ਮੈਂ ਸਾਰੇ ਦੋਸਤਾਂ ਮਿੱਤਰਾਂ ਨੂੰ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਇਹ ਆਪਦੇ ਪੈਰਾਂ ਸਿਰ ਹੋ ਸਕੇ ਤੇ ਇਹਦਾ ਗਰੀਬ ਬੱਚੇ ਦਾ ਇਲਾਜ ਹੋ ਸਕੇ। ਸਾਡਾ ਪਿੰਡ ਖੋਖਰ ਖੁਰਦ ਹੈ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਇਹ ਸੱਤ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ। ਇਹ ਕੋਈ ਫੇਕ ਵੀਡੀਓ ਨਹੀਂ ਹੈਗੀ, ਨਾ ਹੀ ਕੋਈ ਐਂਟਰਟੇਨਮੈਂਟ ਵਾਸਤੇ ਵੀਡੀਓ ਆ। ਆਪਾਂ ਤਾਂ ਇਸ ਬੱਚੇ ਦਾ ਇਲਾਜ ਕਰਾਉਣਾ, ਇਸ ਕਰਕੇ ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਕਰਦਾ ਵੀ ਇਹਦਾ ਆਪਾਂ ਇਲਾਜ ਕਰਾਈਏ ਤੇ ਇਹਦਾ ਆਪਾਂ ਜਿਹੜਾ ਵੀ ਅਕਾਊਂਟ ਨੰਬਰ ਹੈ ਉਹਨੂੰ ਆਪਾਂ ਸਕਰੀਨ ਤੇ ਲਾਵਾਂਗੇ, ਤਾਂ ਕਰਕੇ ਤੁਸੀਂ ਇਹਦੀ ਵੱਧ ਤੋਂ ਵੱਧ ਮਦਦ ਕਰੋ। ਧੰਨਵਾਦ ਜੀ।